ਬਠਿੰਡਾ ਪੁਲਿਸ ਵੱਲੋਂ ਦੋ ਵੱਖ-ਵੱਖ ਥਾਣਿਆਂ ਦੇ ਏਰੀਏ ਦੇ ਵਿੱਚ ਚੱਲ ਰਹੇ ਨਜਾਇਜ਼ ਹੁੱਕਾ ਬਾਰਾਂ ਤੇ ਕਾਰਵਾਈ, 16 ਤੇ ਮਾਮਲਾ ਦਰਜ ਕਰ ਚਾਰ ਨੂੰ ਕੀਤਾ ਗਿਆ ਗ੍ਰਿਫਤਾਰ। ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਨੇ ਦਿੱਤੀ ਜਾਣਕਾਰੀ। ਬਠਿੰਡਾ ਦੇ ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਸ਼ਹਿਰ ਦੇ ਅੰਦਰ ਥਾਣਾ ਕੈਂਟ ਅਤੇ ਥਾਣਾ ਸਿਵਲ ਲਾਈਨ ਦੇ ਏਰੀਏ ਦੇ ਵਿੱਚ ਦੋ ਨਜਾਇਜ਼ ਤੌਰ ਤੇ ਹੁੱਕਾ ਬਾਰ ਚੱਲ ਰਹੇ ਸਨ, ਜਿਨ੍ਹਾਂ ਤੇ ਕਾਰਵਾਈ ਕਰਦੇ ਹੋਏ ਉਹਨਾਂ ਵੱਲੋਂ 16 ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਅਤੇ ਇਹ ਜੋ ਆਪਣਾ ਚਾਰ ਹੁੱਕਾ ਬਾਰ ਨਜਾਇਜ਼ ਤੌਰ ਤੇ ਚੱਲ ਰਹੇ ਸਨ, ਇਹਨਾਂ ਨੂੰ ਇਹਨਾਂ ਵੱਲੋਂ ਇਹਨਾਂ ਦਾ ਸਮਾਨ ਜਿਹੜਾ ਉਹ ਸਾਰਾ ਆਪਣਾ ਜ਼ਬਤ ਕਰ ਲਿਆ ਗਿਆ ਅਤੇ 16 ਤੇ ਮਾਮਲਾ ਦਰਜ ਕਰਨ ਤੋਂ ਬਾਅਦ 14 ਨੂੰ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਬਠਿੰਡਾ ਸ਼ਹਿਰ ਦੇ ਅੰਦਰ ਹੁਣ ਬਹੁਤ ਸਾਰੇ ਜਿਹੜੇ ਹੁੱਕਾ ਬਾਰ ਨੇ ਨਜਾਇਜ਼ ਤੌਰ ਤੇ ਚੱਲ ਰਹੇ ਹਨ ਅਤੇ ਹੁਣ ਬਠਿੰਡਾ ਪੁਲਿਸ ਵੱਲੋਂ ਇਸ ਦੇ ਖਿਲਾਫ ਵੀ ਮੁਹਿੰਮ ਹੈ ਜਿਹੜੀ ਉਹ ਵਿੱਢ ਦਿੱਤੀ ਹੈ ਅਤੇ ਬਠਿੰਡਾ ਦੇ ਥਾਣਾ ਕੈਂਟ ਅਤੇ ਬਠਿੰਡਾ ਦੇ ਥਾਣਾ ਸਿਵਲ ਲਾਈਨ ਦੇ ਏਰੀਏ ਦੇ ਵਿੱਚ ਜਿਹੜੇ ਚਾਰ ਹੁੱਕਾ ਬਾਰਾਂ ਤੇ ਇਹਨਾਂ ਵੱਲੋਂ ਕਾਰਵਾਈ ਕਰਦੇ ਹੋਏ 16 ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਵੱਲੋਂ 14 ਨੂੰ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ।
ਔਰ ਕੀ ਮਾਮਲਾ ਸਰ?
ਇੱਕ ਥਾਣਾ ਸਿਵਲ ਲਾਈਨ ਅਤੇ ਕੈਂਟ ਦੇ ਥਾਣਾ ਏਰੀਆ ਦੇ ਵਿੱਚ ਨਾ ਕਈ ਵਾਰ ਵਾਰੀ-ਵਾਰੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਜਿਸ ਤੇ ਕਾਰਵਾਈ ਕਰਦੇ ਹੋਏ ਵੱਖ-ਵੱਖ ਰੇਡਿੰਗ ਪਾਰਟੀਆਂ ਬਣਾਈਆਂ ਗਈਆਂ ਸੀਗੀਆਂ ਤੇ ਐਸ ਪਰ ਇਨਫੋਰਮੇਸ਼ਨ ਜਿਹੜੇ ਵੱਖ-ਵੱਖ ਬਾਰਸ ਹੈਗੇ ਨੇ, ਮਤਲਬ ਕੋਈ ਬਾਰਸ ਹੁੰਦੇ ਨੇ, ਲਾਇਸੈਂਸ ਬਾਰਸ ਨੇ, ਜੋ ਗੈਰ ਕਾਨੂੰਨੀ ਤਰੀਕੇ ਨਾਲ ਹੁੱਕਾ ਜਾਂ ਹੋਰ ਇਦਾਂ ਦਾ ਕੋਈ ਚੀਜ਼ ਵੇਚਦੇ ਨੇ ਜਿਹੜੀ ਐਕਟ ਨੂੰ ਵਾਇਲੇਟ ਕਰਦੀ ਹੈ, ਤਾਂ ਉਸ ਤੇ ਅਸੀਂ ਕਾਰਵਾਈ ਕੀਤੀ ਤੇ ਕੱਲ ਇਸ ਸੰਬੰਧੀ ਚਾਰ ਮੁਕੱਦਮੇ ਦਰਜ ਕੀਤੇ ਗਏ ਨੇ ਜੀ। ਸਿਟੀ 2 ਦੇ ਏਰੀਆ ਦੇ ਵਿੱਚ ਤਿੰਨ ਥਾਣਾ ਸਿਵਲ ਲਾਈਨ ਦੇ ਤੇ ਇੱਕ ਥਾਣਾ ਕੈਂਟ ਦੇ ਏਰੀਆ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ। ਇਹਨਾਂ ਚਾਰ ਮੁਕੱਦਮਿਆਂ ਦੇ ਵਿੱਚ ਕੁੱਲ 16 ਦੋਸ਼ੀ ਨੇ, ਜਿਨ੍ਹਾਂ ਵਿੱਚੋਂ 14 ਦੋਸ਼ੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ। ਤੇ ਇਹਨਾਂ ਰੇਡਸ ਦੌਰਾਨ ਸਾਨੂੰ ਕੱਲ ਤਕਰੀਬਨ 6 ਹੁੱਕਾ ਤੇ 24 ਜੋ ਵਾਈਪਸ ਹੁੰਦੀਆਂ, ਇਲੈਕਟ੍ਰੋਨਿਕ ਸਿਗਰਟ ਜਿਹਨੂੰ ਕਹਿ ਦਿੰਦੇ ਆ, ਉਹ ਰਿਕਵਰ ਕੀਤੀਆਂ। ਤੇ ਅਸੀਂ ਜਿਹੜਾ ਇਹ ਮੁਕੱਦਮਾ ਹੈਗਾ ਸਿਗਰਟ ਐਂਡ ਅਦਰ ਤੰਬਾਕੂ ਪ੍ਰੋਡਕਟ ਹੈ, ਇਸ ਐਕਟ ਦੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮੇ ਦਰਜ ਕੀਤੇ ਨੇ।
ਸਰ, ਕੁੱਲ ਟੋਟਲ ਕਿੰਨੇ ਬੰਦੇ ਵਿੱਚ ਅਰੈਸਟ ਕੀਤੇ ਨੇ?
ਇਹਦੇ ਵਿੱਚ ਕੁੱਲ 16 ਦੋਸ਼ੀ ਨੇ ਜੀ। ਹੁਣ ਤੱਕ ਦੇ 16 ਚੋਂ 14 ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ।
ਕਿੰਨੇ ਕੁ ਚਿਰ ਤੋਂ ਕਰਦੇ ਸੀ ਕੰਮ ਇਹ?
ਇਹ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਹੈ। ਇਹਦੇ ਵਿੱਚ ਨਾ ਸਾਡੇ ਵੱਖ-ਵੱਖ ਸਮੇਂ ਤੇ ਅਸੀਂ ਸਰਪ੍ਰਾਈਜ਼ ਰੇਡਸ ਕਰਦੇ ਰਹਿੰਦੇ ਹੈਗੇ ਆ, ਤਾਂ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ ਜੀ ਇਹ ਕਿੰਨੇ ਸਮੇਂ ਤੋਂ ਚੱਲ ਰਿਹਾ ਸੀਗਾ ਤੇ ਇਸ ਸੰਬੰਧੀ ਅਗਰ ਕੋਈ ਹੋਰ ਵੀ ਗੱਲ ਇਸ ਤਰੀਕੇ ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਉਂਦੇ।
ਸਰ, ਪਹਿਲਾਂ ਵੀ ਇਹਨਾਂ ਤੇ ਮੁਕੱਦਮੇ ਦਰਜ ਨੇ?
ਨਹੀਂ, ਇਹ ਕੱਲ ਅਸੀਂ ਵੱਖ-ਵੱਖ ਜਗ੍ਹਾਵਾਂ ਤੇ ਰੇਡ ਕੀਤੀਆਂ ਸੀਗੀਆਂ, ਸਿਵਲ ਲਾਈਨ ਤੇ ਕੈਂਟ ਏਰੀਆ ਦੇ ਵਿੱਚ, ਹੋਰ ਵੀ ਸ਼ਹਿਰ 'ਚ ਵੱਖ-ਵੱਖ ਏਰੀਆ ਤੇ ਰੇਡ ਹੋਈਆਂ ਸੀਗੀਆਂ। ਪਰ ਅਸੀਂ ਹੁਣ ਇੱਕ ਜਿਵੇਂ ਹੈਂਗਓਵਰ ਨਾਂ ਦਾ ਇੱਕ ਬਾਰ ਹੈਗਾ ਜੀ, ਇੱਕ ਓਲਡ ਸਕੂਲ ਕੈਫੇ ਹੈ ਜੀ ਤੇ ਇੱਕ ਪ੍ਰਿਜ਼ਮ ਹੈਗਾ, ਜਿਨ੍ਹਾਂ ਤੇ ਅਸੀਂ ਇਹ ਮੁਕੱਦਮੇ ਦਰਜ ਕੀਤੇ ਨੇ ਜੀ ਕੱਲ੍ਹ।